ਦਾਸ ਦੀ ਸਾਰਿਆਂ ਤੋਂ ਮਗਰੋਂ ਵਾਰੀ ਆਉਂਦੀ ਹੈ, ਜਾਂ ਤੇ ਸਮਾਂ ਖੁੱਲ੍ਹਾ ਮਿਲ ਜਾਂਦਾ ਤੇ ਜਾਂ ਸਮਾਂ ਸੁੰਗੜ ਕੇ ਛੋਟਾ ਹੋ ਜਾਂਦਾ। ਆਪ ਜੀ ਦੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਗੱਲ ਦੱਸਣੀ ਹੈ ਉਸ ਅਕਾਲ ਪੁਰਖ ਦੀ ਜਿਹੜਾ 994 ਯੁੱਗ ਚੌਕੜੀ ਤੋਂ ਬਾਅਦ ਮਾਤ ਲੋਕ ਦੇ ਉੱਤੇ ਪ੍ਰਗਟ ਹੋਇਆ। ਔਰ ਜਦੋਂ ਪ੍ਰਗਟ ਹੋਇਆ, ਉਹਨੇ ਇਹ ਨਹੀਂ ਆਖਿਆ ਕਿ ਮੈਂ ਕਿਸੇ ਇੱਕ ਸ਼ਹਿਰ ਨੂੰ ਜਾਂ ਕਿਸੇ ਇੱਕ ਪਿੰਡ ਨੂੰ ਜਾਂ ਕਿਸੇ ਇੱਕ ਕੰਟਰੀ ਨੂੰ ਨਹੀਂ, ਉਹਨੇ ਪੂਰੇ ਵਰਲਡ ਨੂੰ, ਸਾਰੇ ਬ੍ਰਹਿਮੰਡਾਂ ਖੰਡਾਂ ਨੂੰ ਆਪਣੀ ਜਣਾਈ ਕਰਵਾਈ ਕਿ ਮੈਂ ਮਾਤ ਲੋਕ ਦੇ ਉੱਤੇ ਪ੍ਰਗਟ ਹੋ ਗਿਆ। ਤੇ ਜਦੋਂ ਪ੍ਰਗਟ ਹੋਇਆ ਤੇ ਫਿਰ ਆਤਮਾ ਕੀ ਕਹਿੰਦੀ ਆ ਪੁਕਾਰ ਕੇ ਉਸ ਭਗਵਾਨ ਨੂੰ, ਆਓ ਇਸ ਹਰ ਬਾਣੀ ਦੇ ਵਿੱਚੋਂ ਸਰਵਣ ਕਰਦੇ ਹਾਂ। ਇਹ 24 ਗ੍ਰੰਥ ਅਕਾਲ ਪੁਰਖ ਨੇ ਹਰ ਬਾਣੀ ਦੇ ਲਿਖਾਏ ਹੈ, ਜਿਹਦੇ ਵਿੱਚੋਂ ਇਹ 18 ਨੰਬਰ ਗ੍ਰੰਥ ਪ੍ਰਕਾਸ਼ ਹੈ ਔਰ ਉਹਦੇ ਤੋਂ 720 ਨੰਬਰ ਪੇਜ ਤੋਂ ਇਹ ਹਰ ਬਾਣੀ ਆਪ ਜੀ ਦੇ ਨਾਲ ਸਾਂਝੀ ਕਰਨੀ ਆ। ਮੈਂ ਬਹੁਤ ਧੰਨਵਾਦੀ ਹੋਵਾਂਗਾ ਜੇ ਆਪ ਜੀ ਜਾਗਰਤ ਅਵਸਥਾ ਦੇ ਵਿੱਚ ਇਹ ਜਿਹੜੀਆਂ ਕੁਝ ਲਾਈਨਾਂ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਉਹਨੂੰ ਪ੍ਰਵਾਨ ਕਰ ਲੋਗੇ। 13 ਚੇਤ ਸ਼ਹਿਨਸ਼ਾਹੀ ਸੰਮਤ 1 ਪ੍ਰੇਮੀ ਦੇਵੀ ਦੇ ਗ੍ਰਹਿ ਪਿੰਡ ਝੰਡੇ ਸਤਿਗੁਰ ਨੇ ਬਖਸ਼ਿਸ਼ ਕੀਤੀ ਹੈ। ਕੀ ਫਰਮਾਨ ਨੇ? ਨੀ ਸਈਓ ਪ੍ਰਭ ਆਇਆ ਛੈਲ ਛਬੀਲਾ। ਕੌਣ ਆ ਗਿਆ ਬਈ? ਪ੍ਰਭ ਆ ਗਿਆ। ਕੌਣ? ਸ਼ੈਲ ਛਬੀਲਾ ਪ੍ਰਭ। ਕਿਉਂਕਿ ਪ੍ਰਭ ਇੱਕ ਐਸੀ ਪਾਵਰ ਸੁਪਰੀਮ ਆ ਜਿਹੜੀ ਨਾ ਤੇ ਕਦੀ ਬੱਚਾ ਬਣਦੀ ਹੈ ਤੇ ਨਾ ਕਦੀ ਬਜ਼ੁਰਗ ਬਣਦੀ ਹੈ। ਉਹ ਕੀ ਕਹਿੰਦਾ ਰਹਿੰਦਾ ਹਮੇਸ਼ਾ ਵਾਸਤੇ? ਸ਼ੈਲ ਛਬੀਲਾ ਰਹਿੰਦਾ। ਕਿਹਨੂੰ ਆਪਾਂ ਸ਼ੈਲ ਛਬੀਲਾ ਕਹਿੰਦੇ ਹਾਂ? ਜਿਹੜਾ ਨੌਜਵਾਨ ਹੋਵੇ, ਗੱਭਰੂ ਹੋਵੇ, ਹੱਟਾ ਕੱਟਾ ਹੋਵੇ। That means ਪ੍ਰਭੂ ਜਿਹੜਾ ਉਹ ਹਮੇਸ਼ਾ ਜਵਾਨ ਰਹਿਣ ਵਾਲੀ ਤਾਕਤ ਆ। ਨੀ ਸਈਓ ਪ੍ਰਭ ਆਇਆ ਛੈਲ ਛਬੀਲਾ, ਸੋਹਣਾ ਬਾਂਕਾ ਜੋ ਬਨਵੰਤਾ ਫੇਰਾ ਪਾਈਆ।
ਪੂਰੇ ਬ੍ਰਹਿਮੰਡ ਖੰਡ ਉਸ ਭਗਵਾਨ ਨੂੰ ਲੱਭਦੇ ਫਿਰਦੇ ਨੇ ਜਿਸ ਦੀ ਆਪ ਜੀ ਨੂੰ ਅੱਜ ਇਹ ਦੱਸਣ ਵਾਸਤੇ ਪ੍ਰਭੂ ਨੇ ਸਾਨੂੰ ਪੈਦਾ ਕਰ ਲਿਆ ਕਿ ਭਗਵਾਨ ਆ ਗਿਆ, ਸ਼ੈਲ ਛਬੀਲਾ ਆ ਗਿਆ। ਉਸ ਜੋਬਨ ਬੰਤੇ ਨੇ ਜਿਸ ਨੇ ਇਸ ਧਰਤੀ ਦੇ ਉੱਤੇ, ਮਾਤ ਲੋਕ ਦੇ ਉੱਤੇ ਕਦੀ ਫੇਰਾ ਨਹੀਂ ਪਾਇਆ, ਸਿਰਫ ਆਪਣੀ ਆਵਾਜ਼ ਸੁਣਾਉਂਦਾ ਰਿਹਾ ਜਾਂ ਆਪਣੀ ਲਾਈਟ ਦਿਖਾਉਂਦਾ ਰਿਹਾ, ਚੁੱਪਕੇ ਚੁੱਪਕੇ ਪੈਗੰਬਰਾਂ ਨੂੰ ਆਪਣਾ ਸੰਦੇਸ਼ ਭੇਜਦਾ ਰਿਹਾ, ਪਰ ਆਪ ਨਹੀਂ ਆਇਆ। ਨਹੀਂ ਸਹੀਓ, ਉਸ ਜੋਬਨ ਬੰਤੇ ਨੇ ਇਸ ਮਾਤ ਲੋਕ ਦੇ ਉੱਤੇ ਫੇਰਾ ਪਾ ਲਿਆ। ਕਿੱਥੋਂ ਆਇਆ ਪ੍ਰਭੂ ਉਹ? ਨੀ ਸਈਓ ਪ੍ਰਭ ਆਇਆ ਸ਼ੈਲ ਛਬੀਲਾ, ਸੋਹਣਾ ਬਾਂਕਾ ਜੋਬਨਵੰਤਾ ਫੇਰਾ ਪਾਈਆ, ਛੱਡ ਕੇ ਅੰਬਰ ਨੀਲਾ। ਅਸੀਂ ਜਦੋਂ ਭੈਣੋ ਤੇ ਭਰਾਓ ਜਦੋਂ ਪ੍ਰਭੂ ਦੀ ਗੱਲ ਕਰਦੇ ਹਾਂ ਤੇ ਉਂਗਲ ਕਿੱਧਰ ਨੂੰ ਕਰਦੇ ਹਾਂ? ਨੀਲੇ ਅੰਬਰ ਵੱਲ ਨੂੰ। ਕੀ ਕਹਿੰਦੇ ਆ? ਪਰਮਾਤਮਾ ਜਾਣੇ। ਉਂਗਲ ਕਿੱਧਰ ਗਈ? ਨੀਲੇ ਅੰਬਰ ਵੱਲ ਨੂੰ ਗਈ, ਆਸਮਾਨ ਵੱਲ ਨੂੰ ਗਈ। ਤੋ ਆਤਮਾ ਕੀ ਕਹਿੰਦੀ ਹੈ ਕਿ ਮੇਰਾ ਪ੍ਰਭੂ ਨੀਲੇ ਅੰਬਰ ਨੂੰ ਛੱਡ ਕੇ ਆ ਗਿਆ। ਕਿੱਥੇ ਆ ਗਿਆ? ਛੱਡ ਕੇ ਅੰਬਰ ਨੀਲਾ, ਧਰਨੀ ਧਰਤ ਰਿਹਾ ਸੁਹਾਈਆ। ਇਹ ਪੰਜਾਬੀ ਹੈ, ਕੌਣ ਨਹੀਂ ਜਾਣਦਾ ਕਿ ਨੀਲਾ ਅੰਬਰ ਕਿਹਨੂੰ ਕਹਿੰਦੇ ਆ, ਕੌਣ ਨਹੀਂ ਜਾਣਦਾ ਕਿ ਧਰਤੀ ਕਿਹਨੂੰ ਕਹਿੰਦੇ ਆ। ਹੁਣ ਹਰ ਬਾਣੀ ਤਾਂ ਇਹ ਕਹਿੰਦੀ ਹੈ ਕਿ ਉਹ ਪ੍ਰਭੂ ਨੀਲੇ ਅੰਬਰ ਨੂੰ ਛੱਡ ਕੇ ਧਰਤੀ ਦੇ ਉੱਤੇ ਆ ਗਿਆ। ਤੇ ਆਪਾਂ ਕਦੋਂ ਇਸ ਗੱਲ ਨੂੰ ਮੰਨਣਾ? ਜਦੋਂ ਇਹ ਜੀਵਨ ਖਤਮ ਹੋ ਗਿਆ। ਗੁਰਬਾਣੀ ਤੇ ਕਹਿੰਦੀ ਹੈ ਕਿ ਮਾਨਸ ਜਨਮ ਹੀ ਸਿਰਫ ਪਰਮਾਤਮਾ ਨੂੰ ਮਿਲਣ ਵਾਲਾ ਜਨਮ ਹੈ, ਬਾਕੀ ਕਿਸੇ ਜਨਮ ਦੇ ਵਿੱਚ ਅਸੀਂ ਉਹਨੂੰ ਮਿਲ ਨਹੀਂ ਸਕਦੇ। ਤੇ ਮਾਨਸ ਜਨਮ ਆਪਾਂ ਏਦਾਂ ਹੀ ਗਵਾ ਦੇਣਾ। ਉਹ ਨੀਲੇ ਅੰਬਰ ਨੂੰ ਛੱਡ ਕੇ ਧਰਤੀ ਦੇ ਉੱਤੇ ਆ ਗਿਆ ਔਰ ਮੁੱਠੀ ਭਰ ਸਿੱਖਾਂ ਨੂੰ ਉਹਨੇ ਜਣਾਈ ਵੀ ਕਰਵਾ ਦਿੱਤੀ ਕਿ ਮੈਂ ਆ ਗਿਆ। ਔਰ ਉਹ ਮੁੱਠੀ ਭਰ ਸਿੱਖ ਮੱਖਣ ਸ਼ਾਹ ਲਬਾਣੇ ਵਾਂਗੂ ਗੁਰੂ ਲਾਧੋ ਰੇ ਗੁਰੂ ਲਾਧੋ ਰੇ, ਕਦੀ ਇਸ ਪਿੰਡ ਦੇ ਵਿੱਚ ਜਾ ਕੇ ਕਦੀ ਉਸ ਪਿੰਡ ਦੇ ਵਿੱਚ ਜਾ ਕੇ ਉਹਦਾ ਸੰਦੇਸ਼ ਦਿੰਦੇ ਫਿਰਦੇ ਨੇ ਕਿ ਭਗਵਾਨ ਆ ਗਿਆ।
ਧਰਨੀ ਧਰਤ ਰਿਹਾ ਸੁਹਾਈਆ, ਪ੍ਰੇਮੀਆਂ ਦਾ ਬਣ ਵਸੀਲਾ। ਵਸੀਲਾ ਕੀ ਬਣਿਆ? ਕਿਉਂਕਿ ਆਪ ਜੀ ਨੇ ਉਸ ਨੂੰ ਪ੍ਰੇਮ ਕੀਤਾ, ਉਹ ਪ੍ਰੇਮੀਆਂ ਦਾ ਵਸੀਲਾ ਬਣ ਕੇ ਆ ਗਿਆ। ਵਸੀਲਾ ਕੀ ਬਣੇ? ਆਪ ਬਣੇ, ਪ੍ਰੇਮੀ ਜਨ ਬਣੇ, ਭਗਤ ਜਨ ਬਣੇ। ਆਪ ਜੀ ਨੇ ਉਹਨੂੰ ਪੁਕਾਰਿਆ ਕਿ ਪ੍ਰਭੂ ਤੇਰਾ ਨਾਮ ਸੁਣਦੇ ਆਉਨੇ ਆ 994 ਯੁੱਗ ਚੌਕੜੀ ਤੋਂ ਬਾਅਦ ਕਿ ਰੱਬ ਕੋਈ ਚੀਜ਼ ਹੈ, ਰੱਬ ਨਾਂ ਦੀ ਕੋਈ ਚੀਜ਼ ਹੈ, ਐ ਪ੍ਰਭੂ ਸਾਨੂੰ ਦਰਸ਼ਨ ਦੇ ਦੇ। ਸੋ ਆਪ ਜੀ ਕੀ ਬਣੇ? ਉਹਦੇ ਇੱਥੇ ਆਉਣ ਦਾ ਵਸੀਲਾ ਬਣੇ। ਪ੍ਰੇਮੀਆਂ ਦਾ ਬਣ ਵਸੀਲਾ, ਗੁਰਮੁਖਾਂ ਰਿਆ ਵਡਿਆਈਆ। ਵਡਿਆਈ ਕਿਸ ਨੂੰ ਦੇ ਦਿੱਤੀ? ਗੁਰਮੁਖਾਂ ਨੂੰ। ਸੋ ਆਈ ਹੋਈ ਹਰ ਸੰਗਤ ਜੀਓ ਔਰ ਇਸ ਭਾਗਲ ਪਿੰਡ ਦੇ ਨਿਵਾਸੀਓ, ਆਪਾਂ ਇਹ ਵਿਚਾਰ ਕਰ ਲਈਏ ਕਿ ਗੁਰਮੁਖ ਕੌਣ ਹੁੰਦਾ, ਕਿਉਂਕਿ ਹਰਬਾਣੀ ਦਾ ਫਰਮਾਨ ਆ ਕਿ ਉਹਨੇ ਗੁਰਮੁਖਾਂ ਨੂੰ ਵਡਿਆਈ ਦੇਣੀ ਹੈ। ਤੇ ਗੁਰਮੁਖ ਕੌਣ ਹੋਇਆ, ਇਹ ਤੇ ਵਿਚਾਰ ਕਰਨੀ ਜ਼ਰੂਰੀ ਬਣਦੀ ਹੈ। ਇੱਕ ਹੁੰਦਾ ਮਨਮੁਖ, ਇੱਕ ਹੁੰਦਾ ਗੁਰਮੁਖ। ਮਨਮੁਖ ਕੌਣ ਹੁੰਦਾ? ਜਿਹੜਾ ਆਪਣੇ ਮਨ ਦੇ ਅਧੀਨ ਹੋਵੇ। ਤੇ ਗੁਰਮੁਖ ਕੌਣ ਹੁੰਦਾ? ਜਿਹਦਾ ਮੁਖ ਹਰ ਵੇਲੇ ਆਪਣੇ ਗੁਰ ਵੱਲ ਹੋਵੇ। ਇਹ ਜ਼ਰੂਰੀ ਨਹੀਂ ਹੈ ਕਿ ਸਾਰਾ ਦਿਨ ਆਪਣੇ ਸਤਿਗੁਰ ਦੀ ਤਸਵੀਰ ਦੇ ਮੋਹਰੇ ਤੁਸੀਂ ਬੈਠ ਜਾਣਾ ਤੇ ਤੁਸੀਂ ਇਹ ਕਹਿਣਾ ਕਿ ਮੇਰਾ ਮੁਖ ਮੇਰੇ ਸਤਿਗੁਰ ਵੱਲ ਹੈ। ਸਤਿਗੁਰ ਦੇ ਵੱਲ ਮੁਖ ਦਾ ਮਤਲਬ ਇਹ ਹੈ ਕਿ ਜਦੋਂ ਜਦੋਂ ਤੁਹਾਨੂੰ ਸਵਾਸ ਆਉਂਦਾ, ਤੁਹਾਡੇ ਸਵਾਸਾਂ ਦੇ ਵਿੱਚ ਉਹ ਰਮਿਆ ਹੋਵੇ। ਗੁਰਬਾਣੀ ਕੀ ਕਹਿੰਦੀ ਆ? ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨ ਰਮਿਆ ਜਾਏ। ਸੋ ਗੁਰਮੁਖ ਕੌਣ ਹੁੰਦਾ? ਜਿਹਦੇ ਵਿੱਚ ਉਹ ਰਾਮ ਰਮਿਆ ਹੋਵੇ। ਉਹ ਮੁਖ ਜਿਹੜਾ ਹਰ ਵੇਲੇ ਆਪਣੇ ਗੁਰ ਵੱਲ ਹੋਵੇ। ਸੋ ਐਸੇ ਬਣਨਾ ਸਾਨੂੰ ਪੈਣਾ ਹੈ, ਤਦ ਸਾਡੀ ਇਸ ਮਾਤ ਲੋਕ ਦੇ ਉੱਤੇ ਕੀ ਹੋਣੀ ਆ? ਵਡਿਆਈ ਹੋਣੀ ਆ। ਗੁਰਮੁਖ ਬਣਨਾ ਪਏਗਾ।
ਪ੍ਰੇਮੀਆਂ ਦਾ ਬਣ ਵਸੀਲਾ, ਗੁਰਮੁਖਾਂ ਰਿਆ ਵਡਿਆਈਆ, ਭਗਤਾਂ ਦਾ ਬਣ ਕਬੀਲਾ। ਉਹ ਪ੍ਰਭੂ ਨੇ ਆਪਣੇ ਇਸ ਮਾਤਲੋਕ ਦੇ ਉੱਤੇ ਕਬੀਲਾ ਕਿਹੜਾ ਬਣਾ ਲਿਆ? ਭਗਤ ਜਨਾਂ ਦਾ। ਕਿਉਂਕਿ ਭਗਵਾਨ ਜਿਹੜਾ ਇਹ ਹੋਰ ਕਿਸੇ ਦੇ ਨਾਲ ਮੇਲ ਨਹੀਂ ਕਰਦਾ, ਜੇ ਮੇਲ ਕਰਦਾ ਤੇ ਸਿਰਫ ਆਪਣੇ ਭਗਤ ਦੇ ਨਾਲ ਕਰਦਾ ਹੈ। ਸੋ ਹਰ ਸੰਗਤ ਜੀਓ, ਉਸਨੇ ਕਬੀਲਾ ਕੀ ਬਣਾ ਲਿਆ? ਆਪਣੇ ਭਗਤਾਂ ਦਾ ਕਬੀਲਾ ਬਣਾ ਲਿਆ। ਬੰਸ ਸਰਬੰਸ ਰਿਹਾ ਸੁਹਾਈਆ, ਮੇਰਾ ਬੰਸ ਵੀ ਤੁਸੀਂ ਹੋ ਤੇ ਮੇਰਾ ਸਾਰਾ ਸਰਬੰਸ ਵੀ ਤੁਸੀਂ ਹੋ। ਕਿਹਨੂੰ ਆਖਿਆ? ਆਪਣੇ ਭਗਤਾਂ ਨੂੰ ਆਖਿਆ, ਜਿਹੜਾ ਉਸਨੇ ਮਾਤਲੋਕ ਦੇ ਉੱਤੇ ਆ ਕੇ ਕਬੀਲਾ ਬਣਾਇਆ। ਸਭ ਦੀ ਅੰਦਰੋਂ ਬਦਲ ਕੇ ਦਲੀਲਾਂ, ਜਿਹੜਾ ਉਹਨੇ ਆਪਣਾ ਕਬੀਲਾ ਤਿਆਰ ਕੀਤਾ ਇਸ ਮਾਤਲੋਕ ਦੇ ਉੱਤੇ, ਜਿਹੜੇ ਉਹਨੇ ਆਪਣੇ ਜਨ ਭਗਤ ਤਿਆਰ ਕੀਤੇ, ਕੀ ਕੀਤਾ ਭਗਵਾਨ ਨੇ? ਉਹਨਾਂ ਦੇ ਅੰਦਰ ਵੜ ਗਿਆ ਤੇ ਅੰਦਰ ਵੜ ਕੇ ਕੀ ਕੀਤਾ? ਉਹਨਾਂ ਦੀ ਦਲੀਲ ਬਦਲ ਦਿੱਤੀ। ਦਲੀਲ ਕੀ ਬਦਲੀ? ਜਗਤ ਦੇ ਨਾਲੋਂ ਤੋੜਿਆ ਤੇ ਆਪਦੇ ਨਾਲ ਜੋੜ ਲਿਆ। ਦਲੀਲ ਹੀ ਬਦਲ ਕੇ ਰੱਖ ਦਿੱਤੀ। ਜਿਹੜੇ ਪ੍ਰਭੂ ਤੋਂ ਚਿਰੋਕਣੇ ਮਨਮੁਖ ਹੋਏ ਹੋਏ ਸੀ, ਉਹਨਾਂ ਨੂੰ ਦਰਸ ਦੇ ਕੇ ਗੁਰਮੁਖ ਬਣਾ ਲਿਆ, ਦਲੀਲ ਬਦਲ ਦਿੱਤੀ। ਸਭ ਦੀ ਅੰਦਰੋਂ ਬਦਲ ਕੇ ਦਲੀਲਾਂ, ਦਿਲਦਾਰ ਹੋ ਕੇ ਵੇਖ ਵਖਾਈਆ। ਦਿਲਦਾਰ ਹੋ ਕੇ, ਦਿਲ ਵਾਲਾ ਹੋ ਕੇ, ਦਿਲਾਂ ਦੀਆਂ ਜਾਣਨ ਵਾਲਾ ਹੋ ਕੇ ਕੀ ਕਰਦਾ? ਵੇਖ ਵਿਖਾਈਆ। ਦਿਲਦਾਰ ਹੋ ਕੇ ਵੇਖ ਵਿਖਾਈਆ, ਸੁਹਾਵਣ ਆਇਆ ਰੁੱਤ ਸ਼ਬਦ ਚੇਤ ਬਸੰਤੀ ਰੰਗ ਰੰਗੀਲਾ। ਕਿਉਂਕਿ ਆਪ ਜੀ ਨੇ ਸਰਵਣ ਕੀਤਾ, ਇਹ 13 ਚੇਤ ਦੀ ਲਿਖਤ ਹੈ। ਆਤਮਾ ਕੀ ਕਹਿੰਦੀ ਹੈ ਕਿ ਸਹੀਓ, ਆ ਜਿਹੜਾ ਰੱਬ ਨੀਲੇ ਅੰਬਰ ਨੂੰ ਛੱਡ ਕੇ ਧਰਤੀ ਦੇ ਉੱਤੇ ਆ ਗਿਆ, ਇਸ ਨੇ ਕੀ ਕੀਤਾ? ਇਸ ਚੇਤ ਦੀ ਰੁੱਤ ਨੂੰ ਆਪਣੇ ਸ਼ਬਦ ਦੇ ਨਾਲ ਸੋਹਣਾ ਬਣਾ ਦਿੱਤਾ, ਸੁਹਾ ਦਿੱਤਾ, ਬਸੰਤੀ ਰੰਗ ਦੇ ਵਿੱਚ ਰੰਗ ਦਿੱਤਾ।
ਪਾਤਸ਼ਾਹਾਂ ਦਾ ਪਾਤਸ਼ਾਹ ਦੇਣ ਵਾਸਤੇ ਨਹੀਂ ਕਮੀਨਾ। ਪਾਤਸ਼ਾਹਾਂ ਦਾ ਪਾਤਸ਼ਾਹ ਕਮੀਨਪੁਣਾ ਤੇ ਤਾਂ ਕਰੂ ਨਾ ਜੇ ਉਹਨੂੰ ਪਤਾ ਕਿ ਮੇਰੇ ਭੰਡਾਰੇ ਦੇ ਵਿੱਚੋਂ ਮੈਂ ਦਿੱਤਾ ਤੇ ਇਹ ਪਿੱਛੇ ਘਟ ਜਾਊਗਾ। ਜਦੋਂ ਪ੍ਰਭੂ ਨੂੰ ਇਹ ਪਤਾ ਕਿ ਮੈਂ ਆਪਣੇ ਭੰਡਾਰੇ ਦੇ ਵਿੱਚੋਂ ਜਿੰਨਾ ਵੰਡਾਂਗਾ ਜਿੰਨਾ ਵੰਡਾਂਗਾ ਪਿੱਛੇ ਫੇਰ ਓਨੇ ਦਾ ਭਰਿਆ ਦਾ ਭਰਿਆ, ਉਹ ਕਮੀਨਪੁਣਾ ਕਿਉਂ ਕਰੂਗਾ? ਸੋ ਸਹੀਓ, ਇਹ ਜਿਹੜਾ ਪ੍ਰਭੂ ਨੀਲੇ ਅੰਬਰ ਨੂੰ ਛੱਡ ਕੇ ਧਰਤੀ ਦੇ ਉੱਤੇ ਆ ਗਿਆ, ਇਹ ਕਮੀਨਾ ਨਹੀਂ ਹੈ। ਵੱਧ ਤੋਂ ਵੱਧ ਆਪਣੇ ਸ਼ਬਦ ਨੂੰ ਤੁਹਾਡੀ ਝੋਲੀ ਦੇ ਵਿੱਚ ਪਾਉਣ ਵਾਲਾ ਹੈ, ਤੁਹਾਡੇ ਉੱਤੇ ਮਿਹਰ ਕਰਨ ਵਾਸਤੇ ਆਇਆ ਹੈ। ਪ੍ਰੇਮ ਪ੍ਰੀਤੀ ਧੁਰ ਦੀ ਝੋਲੀ ਪਾਈਆ। ਕੀ ਕਰਦਾ ਹੈ ਭਗਵਾਨ? ਆਪਣੇ ਪ੍ਰੇਮ ਦੀ ਪ੍ਰੀਤੀ ਤੁਹਾਡੀ ਝੋਲੀ ਦੇ ਵਿੱਚ ਪਾ ਦਿੰਦਾ ਹੈ। ਔਰ ਉਹ ਪ੍ਰੀਤੀ ਕੀ ਫਰਮਾਨ ਹੈ ਹਰ ਬਾਣੀ ਦਾ, ਧੁਰ ਦੀ ਝੋਲੀ ਪਾਈ ਆ। ਇਹ ਨਹੀਂ ਕਿ ਅੱਜ ਝੋਲੀ ਦੇ ਵਿੱਚ ਪਾਈ ਤੇ ਕੱਲ ਝੋਲੀ ਤੁਹਾਡੀ ਖਾਲੀ ਹੋ ਜਾਏਗੀ, ਇੰਜ ਨਹੀਂ ਹੈ। ਧੁਰ ਤੱਕ ਜਾਏਗੀ ਇਹ ਝੋਲੀ ਭਰੀ ਹੋਈ, ਮਾਤਲੋਕ ਦੇ ਉੱਤੇ ਭਰ ਦਿੱਤੀ ਔਰ ਸੱਚਖੰਡ ਤੱਕ ਤੁਹਾਡੀ ਝੋਲੀ ਪ੍ਰਫੁੱਲ ਰਹਿਣੀ ਹੈ, ਭਰੀ ਰਹਿਣੀ ਹੈ। ਗੁਰਸਿੱਖ ਬਣਾਉਣ ਆਇਆ ਆਪ ਨਗੀਨਾ, ਨਗੀਨੇ ਬਣਾਉਣ ਆਇਆ ਤੁਹਾਨੂੰ ਕੌਣ? ਆਪ। ਗੁਰਸਿੱਖ ਬਣਾਉਣ ਆਇਆ ਆਪ ਨਗੀਨਾ। ਤੁਹਾਨੂੰ ਕੀ ਬਣਾਉਣ ਆ ਗਿਆ? ਨਗੀਨੇ ਬਣਾਉਣ ਆ ਗਿਆ, ਸੁੱਚੇ ਮੋਤੀ ਬਣਾਉਣ ਆ ਗਿਆ, ਧਰਮ ਦੇ ਮੋਤੀ ਬਣਾਉਣ ਆ ਗਿਆ। ਗੁਰਸਿੱਖ ਬਣਾਉਣ ਆਇਆ ਆਪ ਨਗੀਨਾ, ਹੀਰੇ ਮਾਣਕ ਮੋਤੀ ਬਣਾਈਆ, ਬੇੜਾ ਪਾਰ ਕਰਕੇ ਲੋਕ ਤੀਨਾ। ਐਨੀ ਤੁਹਾਡੀ ਝੋਲੀ ਭਰਨੀ ਆ, ਤਿੰਨਾਂ ਲੋਕਾਂ ਤੋਂ ਤੁਹਾਨੂੰ ਉਸਨੇ ਉੱਪਰ ਲੈ ਜਾਣਾ। ਕਿੱਥੇ ਲੈ ਜਾਣਾ? ਸੱਚਖੰਡ ਦੁਆਰ ਦੇ ਵਿੱਚ, ਜਿੱਥੇ ਉਹ ਹਮੇਸ਼ਾ ਹਮੇਸ਼ਾ ਵਾਸਤੇ ਵਸਦਾ ਹੈ। ਤ੍ਰੈ ਗੁਣ ਨਾਤਾ ਦੇ ਤੁੜਾਈਆ। ਦੁਪਹਿਰੇ ਵੀ ਆਪ ਜੀ ਦੇ ਨਾਲ ਜ਼ਿਕਰ ਕੀਤਾ ਸੀ, ਇਹ ਤ੍ਰੈ ਗੁਣ ਕੀ ਨੇ? ਰਜੋ ਤਮੋ ਸਤੋ।
ਰਜੋ ਗੁਣ, ਰਾਜਿਆਂ ਵਰਗਾ ਗੁਣ, ਆਪਣੇ ਆਪ ਨੂੰ ਬਹੁਤ ਵੱਡੇ ਸਮਝਣਾ। ਤਮੋ ਗੁਣ, ਆਪਣੇ ਆਪ ਨੂੰ ਬਹੁਤ ਤਮਾ ਦੇ ਵਿੱਚ ਸਮਝਣਾ, ਮੇਰੇ ਵਰਗਾ ਕੋਈ ਨਹੀਂ, ਮੇਰੇ ਜਿਹੀ ਕੋਈ ਕਾਰ ਨਹੀਂ ਖਰੀਦ ਸਕਦਾ, ਮੇਰੇ ਜਿਹਾ ਕੋਈ ਮਕਾਨ ਨਹੀਂ ਬਣਾ ਸਕਦਾ, ਤਮਾ ਰੱਖਣੀ। ਮੇਰੇ ਜਿੰਨਾ ਕਿਸੇ ਕੋਲ ਪੈਸਾ ਨਹੀਂ, ਤਮਾ ਰੱਖਣੀ। ਸਤੋ ਗੁਣ, ਪ੍ਰਭੂ ਦਾ ਵਿਖਿਆਨ ਕਰਦਿਆਂ ਕਰਦਿਆਂ ਵੀ ਆਪਣੇ ਮਨ ਵਿੱਚ ਇਹ ਕਈ ਵਾਰੀ ਆ ਜਾਂਦਾ ਕਿ ਮੇਰੇ ਜਿਹਾ ਤੇ ਕੋਈ ਪਾਠੀ ਨਹੀਂ, ਮੇਰੇ ਜਿਹਾ ਕੋਈ ਗ੍ਰੰਥੀ ਨਹੀਂ, ਮੇਰੇ ਜਿਹਾ ਕੋਈ ਧਰਮਾਤਮਾ ਨਹੀਂ। ਸਤੋਗੁਣ ਦੇ ਵਿੱਚ ਵੀ ਆ ਕੇ ਬੰਦਾ ਮਰ ਜਾਂਦਾ। ਸੋ ਕੀ ਪਰਮਾਤਮਾ ਫਰਮਾਨ ਕਰਦੇ ਨੇ ਕਿ ਮੈਂ ਤੁਹਾਡਾ ਤ੍ਰੈ ਗੁਣ ਤੋਂ ਨਾਤਾ ਤੋੜ ਦੇਣਾ ਹੈ। ਤ੍ਰੈ ਗੁਣ ਨਾਤਾ ਦੇ ਤੋੜਾਈ ਆ। ਇਹ ਜਿਹੜਾ ਨੀਲੇ ਅੰਬਰ ਨੂੰ ਛੱਡ ਕੇ ਮਾਤ ਲੋਕ ਦੇ ਉੱਤੇ ਆ ਗਿਆ, ਉਹ ਕੀ ਕਹਿੰਦਾ ਕਿ ਮੈਂ ਤੁਹਾਡਾ ਤ੍ਰੈ ਗੁਣ ਨਾਲੋਂ ਨਾਤਾ ਤੋੜ ਦੇਣਾ ਹੈ। ਔਰ ਜਿਸ ਜਿਸ ਜੀਵ ਦਾ ਨਾਤਾ ਇਸ ਤ੍ਰੈ ਗੁਣ ਨਾਲੋਂ ਟੁੱਟ ਗਿਆ, ਉਹ ਕੀ ਬਣ ਗਿਆ? ਉਹ ਗੁਰਮੁਖ ਬਣ ਗਿਆ। ਉਹਦਾ ਹਮੇਸ਼ਾ ਹਮੇਸ਼ਾ ਵਾਸਤੇ ਆਪਣੇ ਗੁਰ ਦੇ ਚਰਨਾਂ ਦੇ ਵਿੱਚ ਧਿਆਨ ਆਟੋਮੈਟਿਕਲੀ ਚਲੇ ਜਾਣਾ। ਸਭ ਦਾ ਕਰਕੇ ਜਾਏ ਠਾਂਡਾ ਸੀਨਾ। ਤੇ ਜਦੋਂ ਤ੍ਰੈ ਗੁਣ ਮਾਇਆ ਦਾ ਸੇਕ ਹੀ ਨਾ ਸਾਡੇ ਅੰਦਰ ਹੋਇਆ ਤੇ ਫਿਰ ਕੀ ਹੋਏਗਾ? ਸਾਡਾ ਸੀਨਾ ਠੰਡਾ ਹੋਏਗਾ, ਸ਼ਾਂਤ ਹੋਏਗਾ। ਇਹੀ ਤਿੰਨੇ ਗੁਣ ਨੇ ਜਿਹੜੇ ਸਾਨੂੰ ਤਪਾ ਕੇ ਰੱਖਦੇ ਨੇ, ਖਾਸ ਕਰ ਮਾਨਸ ਜਨਮ ਨੂੰ। ਇਹ ਜਿਉਣ ਨਹੀਂ ਦਿੰਦੇ, ਪ੍ਰਭੂ ਦੇ ਨਾਲ ਜੁੜਨ ਨਹੀਂ ਦਿੰਦੇ। ਲੇਕਿਨ ਅੱਜ ਪ੍ਰਭੂ ਕੀ ਕਹਿੰਦਾ, ਮੈਂ ਨੀਲੇ ਅੰਬਰ ਨੂੰ ਛੱਡਿਆ ਹੀ ਤਾਂ ਹੈ, ਮੈਂ ਤੁਹਾਡੇ ਕੋਲ ਆਇਆ ਹੀ ਤਾਂ ਹੈ, ਮੈਂ ਤੁਹਾਡੇ ਤ੍ਰੈ ਗੁਣ ਮਾਇਆ ਨੂੰ ਖਤਮ ਕਰਨਾ ਹੈ। ਸਭ ਦਾ ਕਰਕੇ ਜਾਏ ਠਾਂਡਾ ਸੀਨਾ, ਕਾਹਦੇ ਨਾਲ? ਅੰਮ੍ਰਿਤ ਮੇਘ ਬਰਸਾਈਆ। ਇਹ ਕਿਤੇ ਅੰਮ੍ਰਿਤ ਉਹ ਨਹੀਂ, ਮਾਫ ਕਰਨਾ, ਜਿਹੜਾ ਮੇਰੇ ਵਰਗੇ ਪਾਪੀਆਂ ਨੇ ਤਿਆਰ ਕੀਤਾ ਹੋਵੇ। 5 ਹੋ ਜੋ, 10 ਹੋ ਜੋ, 11 ਹੋ ਜੋ, 20 ਹੋ ਜੋ, ਪ੍ਰਭੂ ਨਹੀਂ ਅਸੀਂ ਬਣ ਸਕਦੇ। ਇਸੇ ਕਰਕੇ ਪ੍ਰਮਾਤਮਾ ਨੇ ਆਖਿਆ, ਮੈਂ ਕੀ ਕਰਾਂਗਾ? ਮੈਂ ਤੁਹਾਡੇ ਅੰਦਰ ਅੰਮ੍ਰਿਤ ਵਰਸਾਂਗਾ, ਮੇਘ ਵਰਸਾਵਾਂਗਾ, ਮੀਂਹ ਪਾ ਦਿਆਂਗਾ ਮੈਂ ਅੰਮ੍ਰਿਤ ਦਾ, ਜਿਸ ਦੇ ਨਾਲ ਤੁਹਾਡੀ ਤ੍ਰੈ ਗੁਣ ਮਾਇਆ ਸ਼ਾਂਤ ਹੋ ਜਾਏਗੀ ਔਰ ਤੁਹਾਡਾ ਸੀਨਾ ਠੰਡਾ ਹੋ ਜਾਏਗਾ, ਸ਼ਾਂਤ ਹੋ ਜਾਏਗਾ, ਅਗਨੀ ਤੜਪਾਏਗੀ ਨਹੀਂ।
ਅੰਮ੍ਰਿਤ ਮੇਘ ਬਰਸਾਈਆ, ਕਿਸੇ ਦੇ ਰਹਿਣ ਨਾ ਦੇਵੇ ਅਧੀਨਾ। ਜਿਹੜੇ ਗੁਰਮੁਖਾਂ ਦਾ ਮੈਂ ਅੰਦਰੋਂ ਤ੍ਰੈ ਗੁਣ ਮਾਇਆ ਨੂੰ ਖਤਮ ਕਰ ਦਿੱਤਾ, ਉਹ ਭਲਾ ਪ੍ਰਭੂ ਤੋਂ ਛੁੱਟ ਕਿਸੇ ਦੀ ਅਧੀਨਗਾ ਸਵੀਕਾਰ ਕਰਨਗੇ? ਕਿਉਂ ਕਰਨਗੇ? ਤ੍ਰੈ ਗੁਣ ਮਾਇਆ ਤੋਂ ਉਹ ਉੱਪਰ ਉੱਠ ਗਏ ਤੇ ਸਾਹਿਬ ਸੁਲਤਾਨ ਨਾਲ ਉਹਨਾਂ ਦਾ ਹੱਥ ਮਿਲ ਗਿਆ। ਉਹ ਫਿਰ ਕਿਸੇ ਦੀ ਕੋਈ ਪਰਵਾਹ ਕਿਉਂ ਕਰੂਗਾ ਗੁਰਮੁਖ, ਜਿਹਦਾ ਪਿਆਰੇ ਰੱਬ ਦੇ ਨਾਲ ਨਾਤਾ ਜੁੜ ਗਿਆ। ਮੈਂ ਕਿਸੇ ਨੂੰ ਅਧੀਨਤਾ ਵਿੱਚ ਰਹਿਣ ਨਹੀਂ ਦੇਣਾ। ਕਿਸੇ ਦੇ ਰਹਿਣ ਨਾ ਦੇਵੇ ਅਧੀਨਾ, ਇੱਕੋ ਆਪਣਾ ਹੁਕਮ ਮਨਾਈਆ। ਮੈਂ ਤੁਹਾਡੇ ਨਾਲ ਯਾਰੀ ਪਾ ਲਈ ਹੈ, ਹੁਣ ਮੈਂ ਜੋ ਕਹਿੰਦਾ ਹਾਂ ਉਸ ਨੂੰ ਮੰਨਦੇ ਜਾਇਓ। ਕੌਣ ਕਹਿ ਰਿਹਾ? ਅਕਾਲ ਪੁਰਖ ਕਹਿ ਰਿਹਾ। ਕਦੋਂ ਕਹਿ ਰਿਹਾ? ਜਦੋਂ 994 ਯੁੱਗ ਚੌਕੜੀ ਤੋਂ ਬਾਅਦ ਉਹ ਨੀਲੇ ਅੰਬਰ ਨੂੰ ਛੱਡ ਕੇ ਮਾਤਲੋਕ ਦੇ ਉੱਤੇ ਆ ਗਿਆ ਔਰ ਆਪਣਾ ਸਾਕਾਰ ਰੂਪ ਆਪਣੇ ਭਗਤਾਂ ਦੇ ਸਾਹਮਣੇ ਰੱਖ ਦਿੱਤਾ। ਉਦੋਂ ਆਖਿਆ, ਗੁਰਮੁਖ ਦਿਸੇ ਨਾ ਨਾਬੀਨਾ। ਨਾਬੀਨਾ ਕੌਣ ਹੁੰਦਾ ਮੇਰੇ ਭੈਣੋ ਤੇ ਭਰਾਓ? ਜਿਹਨੂੰ ਦਿਸਦਾ ਨਾ ਹੋਵੇ, ਜਿਹੜਾ ਅੰਨਾ ਹੋਵੇ। ਤੋ ਸਾਹਿਬ ਸੁਲਤਾਨ ਕੀ ਫਰਮਾਨ ਕਰਦੇ ਨੇ ਕਿ ਮੈਂ ਆਪਣੇ ਗੁਰਮੁਖ ਨੂੰ ਅੰਨਾ ਨਹੀਂ ਰਹਿਣ ਦੇਣਾ। ਨੇਤਰ ਅੱਖ ਸਰਬ ਖੁਲਾਈਆ, ਮੈਂ ਆਪਣੇ ਕਿਸੇ ਗੁਰਮੁਖ ਨੂੰ ਅੰਨਾ ਨਹੀਂ ਰਹਿਣ ਦੇਣਾ, ਮੈਂ ਉਹਦੀ ਅੰਦਰੋਂ ਅੱਖ ਖੋਲ ਦੇਵਾਂਗਾ ਔਰ ਉਸ ਦੀ ਅੰਦਰੋਂ ਅੱਖ ਖੋਲ ਕੇ ਮੈਂ ਆਪਣੇ ਦਰਸ਼ਨ ਦੀਦਾਰ ਦੇਵਾਂਗਾ ਕਿ ਮੈਂ ਕਿਹੋ ਜਿਹਾ ਸਤਿਗੁਰ ਹਾਂ, ਮੈਂ ਕਿਹੋ ਜਿਹਾ ਅਕਾਲ ਪੁਰਖ ਹਾਂ, ਮੈਂ ਇਹ ਕਿਰਪਾ ਕਰਾਂਗਾ। ਗੁਰਮੁਖ ਦਿਸੇ ਨਾ ਨਬੀਨਾ, ਨੇਤਰ ਅੱਖ ਸਰਬ ਖੁਲਾਈਆ, ਜਿਨ੍ਹਾਂ ਨੇ ਸੋਹੰਗ ਚੀਨਾ। ਚੀਨਾ ਮਤਲਬ ਪਹਿਚਾਣਿਆ, ਜਿਨ੍ਹਾਂ ਨੇ ਸੋਹੰਗ ਦਾ ਮਤਲਬ ਜਾਣ ਲਿਆ। ਕੀ ਫਰਮਾਨ ਹੈ ਹਰਬਾਣੀ ਦਾ? ਜਿਨ੍ਹਾਂ ਨੇ ਸੋਹੰਗ ਚੀਨਾ ਜਾਣ ਲਿਆ, ਜਿਨ੍ਹਾਂ ਨੇ ਸੋਹੰਗ ਨੂੰ, ਜਿਨ੍ਹਾਂ ਨੇ ਸੋਹੰਗ ਦਾ ਮਤਲਬ ਸਮਝ ਲਿਆ, ਤਿਨਾਂ ਦੀ ਚਿੰਤਾ ਦੈ ਮਟਾਈਆ।
ਉਹਨਾਂ ਦੀ ਮੈਂ ਕੀ ਕਰਾਂਗਾ? ਚਿੰਤਾ ਨੂੰ ਖਤਮ ਕਰ ਦੇਵਾਂਗਾ। ਔਰ ਇਹ ਲੱਖ 84 ਜੂਨੀ ਤੋਂ ਬਾਅਦ ਜੋ ਸਾਨੂੰ ਮਾਨਸ ਜਨਮ ਮਿਲਦਾ ਹੈ, ਇਹਦੇ ਵਿੱਚ ਹੀ ਸਾਨੂੰ ਸਾਰੇ ਜਨਮਾਂ ਤੋਂ ਜ਼ਿਆਦਾ ਭਟਕਣਾ ਲੱਗਦੀ ਹੈ ਕਿ ਪ੍ਰਭੂ ਸਾਨੂੰ ਮਿਲ ਲੈ, ਸਾਨੂੰ ਆਪਣੇ ਬਣਾ ਲੈ। ਫਿਰ ਗੁਰਬਾਣੀ ਦੀ ਮਹਾਵਾਕ ਦੇ ਅਨੁਸਾਰ ਬਹੁਰ ਨ ਮਰਨਾ ਹੋਏ। ਫਿਰ ਅਸੀਂ ਕੀ ਕਹਿੰਦੇ ਕਿ ਦੁਬਾਰਾ ਸਾਨੂੰ ਜਨਮ ਨਾ ਲੈਣਾ ਪਵੇ, ਆਪਣੇ ਨਾਲ ਜੋੜ ਲੈ, ਸਾਡੀ ਚਿੰਤਾ ਨੂੰ ਖਤਮ ਕਰ ਦੇ। ਕਿਹਨਾਂ ਦੀ ਚਿੰਤਾ ਨੂੰ ਖਤਮ ਕਰਦਾ? ਜਿਨ੍ਹਾਂ ਨੇ ਸੋ ਹੰਗ ਨੂੰ ਜਾਣ ਲਿਆ, ਸੋ ਹੰਗ ਨੂੰ ਪਹਿਚਾਨ ਲਿਆ। ਸੋਹੰਗ ਕੀ ਹੈ? ਸੋ ਪਰਮਾਤਮਾ, ਹੰਗ ਸਾਡੀ ਆਤਮਾ। ਸੋ ਤੇ ਹੰਗ ਦੇ ਮੇਲ ਕਰਨ ਨੂੰ ਜਿਹਨੇ ਜਾਣ ਲਿਆ, ਪ੍ਰਭੂ ਕਹਿੰਦੇ ਮੈਂ ਉਹਦੀ ਚਿੰਤਾ ਨਹੀਂ ਰਹਿਣ ਦਿਆਂਗਾ, ਉਹਨੂੰ ਮੈਂ ਖਤਮ ਕਰ ਦੇਵਾਂਗਾ। ਤੋ ਆਤਮਾ ਔਰ ਪਰਮਾਤਮਾ ਦੇ ਮੇਲ ਬਾਰੇ ਸਾਨੂੰ ਜਾਣਨਾ ਤੇ ਪਏਗਾ। ਸੋ ਨੂੰ ਹੰਗ ਦੇ ਨਾਲ ਮਿਲਾਉਣ ਵਾਸਤੇ, ਹੰਗ ਨੂੰ ਸੋ ਦੇ ਮਿਲਾਉਣ ਵਾਸਤੇ ਸਾਨੂੰ ਕੀ ਕਹਿਣਾ ਪਏਗਾ? ਤੂੰ ਮੇਰਾ ਤੇ ਮੈਂ ਤੇਰਾ। ਜਿੰਨਾ ਚਿਰ ਸਾਡੇ ਅੰਦਰੋਂ ਇਹ ਆਵਾਜ਼ ਨਹੀਂ ਨਿਕਲਦੀ ਉਸ ਪ੍ਰਭੂ ਦੀ ਖਾਤਰ ਜਿਹੜਾ ਨੀਲੇ ਅੰਬਰ ਨੂੰ ਛੱਡ ਕੇ ਸਾਡੇ ਕੋਲ ਆ ਗਿਆ, ਜਿੰਨਾ ਚਿਰ ਉਹਨੂੰ ਅਸੀਂ ਅੰਦਰੋਂ ਕਹਿੰਦੇ ਨਹੀਂ ਕਿ ਤੂੰ ਮੇਰਾ ਮੈਂ ਤੇਰਾ, ਓਨਾ ਚਿਰ ਪ੍ਰਭੂ ਨੂੰ ਕੀ ਪਿਆ ਉਹ ਸਾਨੂੰ ਆਖੇ ਕਿ ਤੂੰ ਮੇਰਾ ਮੈਂ ਤੇਰਾ। ਜੇ ਅਸੀਂ ਕਿਸੇ ਗੁਰਮੁਖ ਵੱਲ ਹੱਥ ਵਧਾਵਾਂਗੇ ਹੱਥ ਮਿਲਾਉਣ ਵਾਸਤੇ, ਤੇ ਉਧਰਲੇ ਪਾਸਿਓਂ ਵੀ ਸ਼ੇਕ ਹੈਂਡ ਆਏਗਾ। ਜੇ ਅਸੀਂ ਕਿਸੇ ਵੱਲ ਹੱਥ ਹੀ ਨਹੀਂ ਵਧਾਵਾਂਗੇ ਤੇ ਕੌਣ ਮੂਰਖ ਹੈ ਤੁਹਾਨੂੰ ਹੱਥ ਮਿਲਾਉਂਦਾ ਫਿਰੇ? ਸੋ ਪ੍ਰਭੂ ਨੂੰ ਕਹਿਣਾ ਪਊਗਾ ਤੂੰ ਮੇਰਾ ਮੈਂ ਤੇਰਾ। ਤੇ ਫਿਰ ਪ੍ਰਭੂ ਕੀ ਕਹੂਗਾ? ਉਹ ਆਪ ਜੀ ਨੂੰ ਗੁਰਮੁਖੋ ਕਹੂਗਾ ਤੂੰ ਮੇਰਾ ਮੈਂ ਤੇਰਾ। ਇਹ ਹੈ ਸੋਹੰਗ ਦੀ ਪਛਾਣ, ਇਹ ਹੈ ਸੋਹੰਗ ਨੂੰ ਜਾਣਨਾ। ਜਿਨ੍ਹਾਂ ਨੇ ਸੋਹੰਗ ਚੀਨਾ, ਤਿਨਾਂ ਦੀ ਚਿੰਤਾ ਦੇ ਮਟਾਈਆ। ਬਾਣੀ ਇਸੇ ਤਰ੍ਹਾਂ ਹੋਰ ਅੱਗੇ ਚੱਲਣੀ ਹੈ। 11:05 ਹੋ ਗਏ, ਦਾਸ ਨੂੰ ਯਾਦ ਨਹੀਂ ਰਿਹਾ ਟਾਈਮ ਦੇਖਣਾ। ਸੋ ਇੰਨੀ ਹੀ ਹਰ ਬਾਣੀ ਦੇ ਨਾਲ ਆਪ ਪਾਸੋਂ ਖਿਮਾ ਦਾ ਜਾਚਕ ਹੋਵਾਂਗਾ। ਜਦੋਂ ਕਿਤੇ ਵੀਰ ਜੀ ਸਾਨੂੰ ਦੁਬਾਰਾ ਫੇਰ ਯਾਦ ਕਰਨਗੇ, ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆਵਾਂਗੇ, ਬਹੁਤ ਖੁਸ਼ੀ ਹੋਏਗੀ। ਔਰ ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜਿਹੜਾ ਆਪਣਾ ਕੀਮਤੀ ਸਮਾਂ ਛੱਡ ਕੇ, ਇਹ ਵੀ ਕੀਮਤ ਤੋਂ ਘੱਟ ਨਹੀਂ ਕਿ ਆਪ ਜੀ ਪ੍ਰਭੂ ਦੀ ਗੱਲ ਸੁਣਨ ਵਾਸਤੇ ਆਏ ਹੋ।
ਸੋ ਹੁਣ ਪ੍ਰਭੂ 994 ਯੁੱਗ ਚੌਕੜੀ ਤੋਂ ਬਾਅਦ ਨੀਲੇ ਅੰਬਰ ਨੂੰ ਛੱਡ ਕੇ, ਜਦੋਂ ਆਪਾਂ ਇਹ ਉੱਪਰ ਨੂੰ ਉਂਗਲ ਕਰਦੇ ਸੀ, ਹੁਣ ਤੁਸੀਂ ਕਿੱਥੇ ਉਂਗਲ ਕਰਨੀ ਹੈ? ਧਰਤੀ ਤੇ ਕਰਨੀ ਹੈ। ਪ੍ਰਭੂ ਆ ਗਿਆ। ਇੱਕ ਮੈਂ ਬੇਨਤੀ ਕਰਦਾ ਹੁੰਨਾ ਕਿ ਜਿੱਥੇ ਜਿੱਥੇ ਅਕਾਲ ਪੁਰਖ ਦਾ ਦਰਬਾਰ ਲੱਗਦਾ ਹੈ, ਹਰ ਸੰਗਤ ਬੈਠੀ ਹੈ, ਮੇਰੀ ਗੁਜ਼ਾਰਿਸ਼ ਹੈ ਆਪ ਜੀ ਦੇ ਚਰਨਾਂ ਦੇ ਵਿੱਚ, ਜਿੱਥੇ ਜਿੱਥੇ ਅਕਾਲ ਪੁਰਖ ਦਾ ਦਰਬਾਰ ਲੱਗਦਾ ਹੈ, ਉਹਦੇ ਬਾਰੇ ਪੇਸ਼ੀਨਗੋਈ ਹੈ ਕਿ ਜਦੋਂ ਅਕਾਲ ਪੁਰਖ ਸਾਕਾਰ ਰੂਪ ਦੇ ਵਿੱਚ ਮਾਤ ਲੋਕ ਦੇ ਉੱਤੇ ਆਇਆ ਤੇ ਉਸ ਦੇ ਸੀਸ ਦੇ ਉੱਤੇ ਪੰਜਮੁਖੀ ਤਾਜ ਲੱਗਿਆ ਹੋਏਗਾ। ਸੋ ਜਿੱਥੇ ਜਿੱਥੇ ਹਜ਼ੂਰ ਸ਼ਹਿਨਸ਼ਾਹ ਜੀ ਦਾ ਦਰਬਾਰ ਸਜਦਾ, ਉੱਥੇ ਪੰਜਮੁਖੀ ਤਾਜ ਵਾਲਾ ਜਿਹੜਾ ਉਹ ਸਰੂਪ ਲਾਇਆ ਜਾਏ। ਸਰੂਪ ਇਸ ਵਿੱਚ ਵੀ ਕੋਈ ਕਮੀ ਨਹੀਂ, ਇਹ ਵੀ ਉਸੇ ਦਾ ਸਰੂਪ ਹੈ। ਪਰ ਪੇਸ਼ੀਨਗੋਈਆਂ ਦੇ ਮੁਤਾਬਕ ਉਸ ਅਕਾਲ ਪੁਰਖ ਨੇ ਜਦੋਂ ਆਪਣਾ ਉਤਾਰਾ ਇਸ ਧਰਤੀ ਦੇ ਉੱਤੇ ਕੀਤਾ, ਇਹ ਪੇਸ਼ੀਨਗੋਈਆਂ ਨੇ ਕਿ ਉਹ ਆਪਣੇ ਸੀਸ ਦੇ ਉੱਤੇ ਪੰਜਮੁਖੀ ਤਾਜ ਲਾਏਗਾ। ਕਿਹੜੀ ਗੱਲੋਂ ਲਾਏਗਾ? ਜਦੋਂ ਉਹ ਸਰਗੁਣਤਾ ਦੇ ਵਿੱਚ ਇਸ ਧਰਤੀ ਦੇ ਉੱਤੇ ਨੀਲੇ ਅੰਬਰ ਨੂੰ ਛੱਡ ਕੇ ਇਸ ਮਾਤ ਲੋਕ ਦੇ ਉੱਤੇ ਆਉਂਦਾ ਹੈ, ਉਦੋਂ ਇਸ ਕਰਕੇ ਤਾਜ ਲਾਉਂਦਾ ਹੈ ਕਿ ਉਹ ਪਹਿਲਾਂ ਵੀ ਸੱਚਖੰਡ ਦੇ ਵਿੱਚ ਤਾਜ ਲਾ ਕੇ ਬੈਠਾ ਹੈ ਤੇ ਇਸ ਪੀਰੀਅਡ ਤੋਂ ਬਾਅਦ ਜਦੋਂ ਆਪਣੇ ਇਸ ਸਾਕਾਰ ਸਰੂਪ ਨੂੰ ਇੱਥੇ ਤਿਆਗ ਦਿੰਦਾ ਤੇ ਉਦੋਂ ਵੀ ਉਹ ਆਪਣੇ ਸੀਸ ਦੇ ਵਿੱਚ ਸੱਚਖੰਡ ਦੇ ਵਿੱਚ ਆਪਣੇ ਸੀਸ ਦੇ ਉੱਤੇ ਪੰਜਮੁਖੀ ਤਾਜ ਲਾ ਕੇ ਰੱਖਦਾ। ਇਹ ਕਿਸੇ ਨੂੰ ਭੁਲੇਖਾ ਨਹੀਂ ਰਹਿਣਾ ਚਾਹੀਦਾ। ਉਹ ਪੰਜਮੁਖੀ ਤਾਜ ਉਸ ਦੇ ਸੀਸ ਤੇ ਹਮੇਸ਼ਾ ਹਮੇਸ਼ਾ ਵਾਸਤੇ ਰਹਿੰਦਾ ਹੈ। ਔਰ ਜੇ ਤਾਜ ਦੀ ਗੱਲ ਕਰੀਏ, ਜਿੰਨੀ ਜਿੰਨੀ ਵਾਰੀ ਧਰਤੀ ਦੇ ਉੱਤੇ ਕਿਸੇ ਪੈਗੰਬਰ ਨੇ ਤਾਜ ਲਾਇਆ ਝੂਠੇ ਨੇ, ਉਹਦੇ ਨਾਲ ਨਾਲ ਇੱਕ ਸੱਚ ਦਾ ਪੈਗੰਬਰ ਵੀ ਆਇਆ। ਆਓ ਪਿੱਛੇ ਨੂੰ ਜਰਾ ਨਿਗਾਹ ਮਾਰੀਏ। ਜੇ ਰਾਵਣ ਨੇ ਤਾਜ ਲਾਇਆ ਤੇ ਰਾਮ ਨੇ ਛੱਡਿਆ, ਉਤਾਰਤਾ। ਜੇ ਕੰਸ ਨੇ ਤਾਜ ਲਾਇਆ ਤੇ ਕ੍ਰਿਸ਼ਨ ਨੇ ਛੱਡਿਆ, ਉਤਾਰਤਾ। ਜੇ ਔਰੰਗਜ਼ੇਬ ਨੇ ਤਾਜ ਲਾਇਆ ਤੇ ਮੇਰੇ ਦਸ਼ਮੇਸ਼ ਪਿਤਾ ਸਾਹਿਬ ਸੁਲਤਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਛੱਡਿਆ, ਉਤਾਰਤਾ। ਤੇ ਜੇ ਉਹਦੇ ਰਹਿਬਰ ਜਿਹੜੇ ਧਰਤੀ ਦੇ ਉੱਤੇ ਆਏ, ਜੇ ਉਹਨਾਂ ਨੇ ਆਪਣੀ ਮੁਖਾਲਫਤ ਦੇ ਵਿੱਚ ਜਿਹੜੇ ਤਾਜ ਲੱਗੇ ਝੂਠੇ ਉਹਨਾਂ ਨੂੰ ਉਤਾਰ ਦਿੱਤਾ, ਤੇ ਜਿਹੜਾ ਸੱਚਖੰਡ ਦਾ ਵਾਸੀ ਜਦੋਂ ਮਾਤ ਲੋਕ ਦੇ ਉੱਤੇ ਆਏਗਾ, ਉਹ ਭਲਾ ਪੂਰੇ ਵਰਲਡ ਦੇ ਵਿੱਚ, ਪੂਰੀ ਸ੍ਰਿਸ਼ਟੀ ਦੇ ਵਿੱਚ ਕਿਸੇ ਦਾ ਤਾਜ ਲੱਗਿਆ ਰਹਿਣ ਦੇਵੇਗਾ? ਨਹੀਂ ਰਹਿਣ ਦੇਵੇਗਾ।
ਸਾਰੇ ਮੇਰੇ ਪੜ੍ਹੇ ਲਿਖੇ ਭਰਾ ਬੈਠੇ ਨੇ, ਅੱਜ ਮਾਰੋ ਝਾਤੀ ਪੂਰੇ ਵਰਲਡ ਦੇ ਵਿੱਚ, ਕਿਸੇ ਵੀ ਰਿਆਸਤ ਦਾ, ਕਿਸੇ ਵੀ ਕੰਟਰੀ ਦਾ ਰਾਜਾ ਅੱਜ ਆਪਣੇ ਸੀਸ ਤੇ ਇੱਥੇ ਪੰਜਮੁਖੀ ਤਾਜ ਲਾ ਕੇ ਬੈਠਾ, ਕਿਸੇ ਦੇ ਇੱਕ ਮੁਖੀ ਵਾਲਾ ਹੀ ਤਾਜ ਦਿਖਾ ਦਿਓ, ਨਹੀਂ ਰਹਿ ਸਕਦਾ। ਕਿਉਂ ਨਹੀਂ ਰਹਿ ਸਕਦਾ? ਜਿਸ ਦੇ ਸੀਸ ਤੇ ਸੋਹੇ ਤਾਜ, ਇਹ ਹਰਬਾਣੀ ਹੈ, ਜਿਸ ਦੇ ਸੀਸ ਤੇ ਸੋਹੇ ਤਾਜ, ਉਹ ਤਾਜਾਂ ਵਾਲਿਆਂ ਕਰੇ ਸਫਾਈਆ, ਨਹੀਂ ਰਹਿ ਸਕਦਾ। ਸੋ ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ, ਜਿੱਥੇ ਜਿੱਥੇ ਵੀ ਮਹਾਰਾਜ ਦਾ ਦਰਬਾਰ ਲੱਗਦਾ ਉੱਥੇ ਪੰਜ ਮੁਖੀ ਤਾਜ ਵਾਲਾ ਸਰੂਪ ਲਾਇਆ ਕਰੀਏ। ਸੋ ਇੰਨੀ ਹੀ ਹਰ ਬਾਣੀ ਦੇ ਨਾਲ, ਇੰਨੀਆਂ ਹੀ ਵਿਚਾਰਾਂ ਦੇ ਨਾਲ, ਸਮਾਂ ਮਿਲਿਆ ਤੇ ਫਿਰ ਆਪ ਜੀ ਦੇ ਦਰਸ਼ਨ ਕਰਾਂਗੇ। ਭੁੱਲਾਂ ਹੋਈਆਂ ਨੂੰ ਮਾਫ ਕਰਨਾ, ਝੋਲੀ ਮੇਰੀ ਖੁੱਲੀ ਹੈ, ਜੇ ਮੈਂ ਕਿਸੇ ਦੇ ਖਿਲਾਫ ਕੁਝ ਬੋਲ ਚੁੱਕਿਆ ਹੋਵਾਂ ਤਾਂ ਮੇਰੀ ਝੋਲੀ ਦੇ ਵਿੱਚ ਮੈਨੂੰ ਵਾਪਸ ਦੇ ਦਿਓ। ਜੇ ਕੋਈ ਗੱਲ ਚੰਗੀ ਲੱਗੀ ਹੈ ਤੇ ਉਹ ਆਪਦੇ ਪੱਲੇ ਜ਼ਰੂਰ ਬੰਨ ਲਿਓ। ਅਕਾਲ ਪੁਰਖ ਨੇ ਧਰਤੀ ਦੇ ਉੱਤੇ ਆ ਕੇ ਆਖਿਆ ਕਿ ਮੈਂ ਤੁਹਾਡੇ ਅੰਦਰ ਵੜਨ ਨੂੰ ਤਿਆਰ ਹਾਂ ਔਰ ਇਸ ਕੋਠੜੀ ਨੂੰ, 3.5 ਹੱਥ ਦੀ ਕੋਠੜੀ ਨੂੰ ਪਵਿੱਤਰ ਕਰ ਲਓ। ਪਵਿੱਤਰ ਕਰਨ ਵਾਸਤੇ ਅਸੀਂ ਇੱਕ ਸੰਦੇਸ਼ ਦਿੰਦੇ ਹੁੰਨੇ ਆ ਕਿ ਚਾਹ, ਮੀਟ, ਸ਼ਰਾਬ, ਆਂਡਾ, ਬੀੜੀ, ਪੋਸਤ, ਕਿਸੇ ਵੀ ਕਿਸਮ ਦਾ ਨਸ਼ਾ ਉਹਨੂੰ ਛੱਡ ਦਿਓ। ਉਹਨਾਂ ਹੀ ਪੈਸਿਆਂ ਦਾ ਪਰਿਵਾਰ ਦੇ ਵਿੱਚ ਕੁਝ ਲੈ ਕੇ।